ਵਿਦੇਸ਼ ਤੋਂ ਕੁਝ ਦਿਨਾਂ ਪਹਿਲਾਂ ਹੀ ਆਪਣੇ ਘਰ ਆਏ ਇਸ ਪਰਿਵਾਰ ਦੇ ਨਾਲ ਇੱਕ ਦੁਖਦ ਹਾਦਸਾ ਹੋਇਆ, ਜਿਸ ਦੇ ਵਿੱਚ ਮਾਂ ਸਮੇਤ ਪੁੱਤ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹੁਸ਼ਿਆਰਪੁਰ ਤੋਂ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਣੇ ਰਿਸ਼ਤੇਦਾਰਾਂ ਦੇ ਘਰ ਆਏ ਇਸ ਮਾਂ ਪੁੱਤ ਦੀ ਜਾਨ ਚਲੀ ਗਈ।
ਇਹ ਦੋਨੋਂ ਮਦਰ ਔਰ ਸਨ ਐਕਟਿਵਾ ਦੇ ਸੀਗੇ। ਕੋਈ ਫਾਸਟ ਬਾਈਕ ਆਇਆ ਬਹੁਤ ਜ਼ਿਆਦਾ ਚਲਾ ਕੇ, ਬਹੁਤ ਤੇਜ਼, ਤੇ ਉਸਨੇ ਟੱਕਰ ਮਾਰੀ ਹੈ ਸਾਰੀ। ਮੈਨੂੰ ਇੰਚਾਰਜ ਸਾਹਿਬ ਨੇ ਦੱਸਿਆ ਸਾਰਾ। ਤੇ ਬਸ ਉੱਥੇ ਹੀ ਫਿਰ ਕਾਫੀ ਦੇਰ ਬੈਠੇ ਰਹੇ ਸੜਕ ਤੇ ਹੀ ਵਿਚਾਰੇ। ਨਾ ਐਂਬੂਲੈਂਸ ਆਈ ਉਸ ਟਾਈਮ, ਨਾ ਕੋਈ ਪੁਲਿਸ ਵਾਲੇ ਆਏ, ਨਾ ਕੁਛ। ਤੇ ਉਸ ਤੋਂ ਬਾਅਦ ਜਦ ਨਾ ਐਂਬੂਲੈਂਸ, ਆਪਾਂ ਇਹਨਾਂ ਨੂੰ ਲੱਭਣ ਲੱਗ ਗਏ ਜੀ ਵੀ ਕਿੱਥੇ ਨੇ ਇਹ, ਤੇ ਵੀ ਆਏ ਨਹੀਂ ਹਲੇ ਤੱਕ। ਸਕੂਟਰ ਤੇ ਇੱਕ ਤਾਂ ਘਰ ਦੇ ਸਾਹਮਣੇ ਵਾਲੀ ਲਾਈਨ 'ਚ ਹੀ ਗੇੜੀ ਮਾਰ ਲਈ ਤੇ ਉਧਰ ਨੂੰ ਕਿਤੇ ਚਲੇ ਗਏ, ਪਤਾ ਨਹੀਂ ਲੱਗਿਆ। ਜਦੋਂ ਲੱਭਣਗੇ ਤਾਂ ਲੋਕਾਂ ਦਾ ਰਸ਼ ਦੇਖ ਕੇ ਪਤਾ ਲੱਗ ਗਿਆ ਵੀ ਇਹ ਤੇ ਆਪਣੇ ਹੀ ਬੰਦੇ ਨੇ ਜੀ।
ਅੱਛਾ, ਲੜਕੇ ਦੀ ਕਿੰਨੀ ਏਜ ਸੀ?
ਪੰਦਰਾਂ ਸਾਲ ਦਾ ਜੀ।
ਪੰਦਰਾਂ ਸਾਲ। ਤੇ ਜਿਹੜੀ ਇਹ ਲ- ਤੁਹਾਡੀ ਸਿਸਟਰ?
ਉਹਦੀ ਪੰਤਾਲੀ ਹੈ।
ਅੱਛਾ, ਇਹ ਦੋਨੋਂ ਹੀ ਮਤਲਬ ਕੈਨੇਡਾ ਦੇ ਵਿੱਚ?
ਹਾਂ, ਕੈਨੇ ਕੈਨੇਡੀਅਨ ਨੇ, ਪਾਸਪੋਰਟ ਵਗੈਰਾ ਸਭ ਕੁਝ ਉੱਥੇ ਦਾ ਹੀ ਹੈ ਜੀ। ਕਾਫੀ ਪੁਰਾਣਾ, ਦੋ ਹਜ਼ਾਰ ਦੋ ਤੇ ਹੋ ਗਿਆ ਜੀ ਉੱਥੇ।
ਕਦੋਂ ਦੇ ਗਏ ਸੀ? ਅੱਛਾ, ਤੇ ਹੁਣ ਕਦੋਂ ਆਏ ਸੀਗੇ?
ਇਹ ਹੁਣੀ ਹਫਤਾ ਦਸ ਦਿਨ ਪਹਿਲਾਂ ਆਇਆ ਜੀ।
ਕਰਦਾ ਪਿਆ ਆ, ਹੈਲੋ।
ਆਪਾਂ ਸ਼ਿਰਡੀ ਵਗੈਰਾ ਘੁੰਮ ਕੇ ਆਏ ਜੀ ਸਾਰਾ ਕੁਝ।
ਅੱਛਾ ਜੀ।
ਤੇ ਹੁਣ ਵੀ ਇਹਨਾਂ ਦੇ ਪਲਾਨ ਸੀਗੇ, ਧਰਮਸ਼ਾਲਾ ਵਗੈਰਾ ਵੀ ਜਾਣਾ ਸੀਗਾ, ਮੱਥਾ ਮੁੱਥਾ ਟੇਕਣਾ ਸੀਗਾ ਸਾਰੇ ਪਾਸੇ।
ਹੂੰ ਹੂੰ।
ਫਿਰ ਬਸ ਤਾਂ ਹੋਇਆ ਜੀ। ਤੇ ਚੱਕਿਆ, ਆਪਣੀ ਕਾਰ 'ਚ ਹੀ ਲੈ ਕੇ ਗਏ ਜੀ ਸਿਸਟਰ ਨੂੰ ਵੀ ਤੇ ਬੇਟੇ ਨੂੰ ਵੀ, ਸ਼ਿਵਮ ਹਸਪੀਟਲ ਲੈ ਕੇ ਗਏ। ਤੇ ਬਸ ਫਿਰ ਉੱਥੋਂ ਸ਼ੁਰੂ ਹੋ ਗਿਆ ਜੀ। ਇਹਦੇ ਇੰਟਰਨਲ ਸੀਗੀ ਲੱਗੀ ਹੋਈ ਸੱਟ, ਡਾਕਟਰਸ ਨੂੰ ਲੱਗਿਆ ਲੱਤ ਤੇ ਹੀ ਹੈ ਜੀ, ਕਰ ਦਾਂਗੇ ਕਹਿੰਦੇ ਫ੍ਰੈਕਚਰ ਵਗੈਰਾ।
ਹੂੰ।
ਜਦੋਂ ਸੀਟੀ ਸਕੈਨ ਵਗੈਰਾ, ਐਮ ਆਰ ਆਈ ਵਗੈਰਾ ਹੋਈ, ਫਿਰ ਪਤਾ ਲੱਗਿਆ ਜੀ ਵੀ ਇਹਦੇ ਮਤਲਬ ਕਿ ਜ਼ਿਆਦਾ ਹੈ
ਅੱਛਾ ਅੱਛਾ।
ਤੇ ਅੰਦਰ ਹੀ ਬ੍ਰੇਨ ਹੈਮਰੇਜ ਟਾਈਪ ਹੋਇਆ ਜੀ।
ਠੀਕ ਹੈ।
ਤੇ ਆਪਾਂ ਉਧਰੋਂ ਸਾਰਾ ਡੀਐਮਸੀ ਲੈ ਗਏ ਜੀ ਉਹਨਾਂ ਨੂੰ, ਕ- ਕਹਿੰਦੇ ਲੈ ਜਾਓ। ਸਿਰ ਪੂਰਾ ਖੁੱਲਿਆ ਸੀ ਉਹਨਾਂ ਦਾ, ਇੱਕ ਆਹ ਲੈਫਟ ਵਾਲਾ ਆਈ ਬੋਲ ਵੀ ਖਰਾਬ ਸੀਗਾ।
ਜਿਹੜੇ ਦੂਸਰੇ ਲੜਕੇ ਸੀਗੇ, ਉਹ ਵੀ ਉੱਥੇ ਸੀਗੇ ਮੌਜੂਦ, ਮਤਲਬ ਮੌਕੇ ਤੇ ਸੀਗੇ ਐਕਸੀਡੈਂਟ ਹੋਇਆ ਜੋ ਉਹਨਾਂ
ਹਾਂ, ਉਹ ਵੀ ਉੱਥੇ ਬੈਠਾ ਹੋਇਆ ਸੀ ਜੀ, ਉਹਦੇ ਵੀ ਲੱਗੀ ਹੈ ਸੱਟ ਸੁੱਟ।
ਅੱਛਾ ਅੱਛਾ।
ਉਹਦੇ ਵੀ ਲੱਗੀ ਹੈ। ਤੇ ਇੰਚਾਰਜ ਸਾਹਿਬ ਨੂੰ ਪਤਾ ਕੌਣ ਹੈ, ਕਿੱਥੇ ਰਹਿੰਦਾ, ਕਿੱਦਾਂ ਹੈ।
ਠੀਕ ਹੈ।
ਤੇ ਪੂਰੀ ਹੈਲਪ ਕੀਤੀ ਇਹਨਾਂ ਨੇ। ਸਵੇਰੇ ਵੀ ਬੰਦਾ ਸਾਡੇ ਨਾਲ ਭੇਜਿਆ ਜੀ, ਬੋਡੀ ਲੈਣ ਜਾਣਾ ਸੀ ਉੱਥੇ, ਸਾਰਾ ਪੂਰਾ ਟਾਈਮ ਤੇ।
ਸਾਨੂੰ ਟੈਲੀਫੋਨ ਆਇਆ ਕਿ ਇੱਦਾਂ ਕਰਕੇ ਬਾਈਪਾਸ ਪੈਟਰੋਲ ਪੰਪ ਦੇ ਸਾਹਮਣੇ ਐਕਸੀਡੈਂਟ ਹੋਇਆ ਤੇ ਸਕੂਟਰ ਤੇ ਮੋਟਰਸਾਈਕਲ ਦੀ ਟੱਕਰ ਹੋਈ ਹੈ। ਤੇ ਜਦੋਂ ਅਸੀਂ ਗਏ ਉੱਥੇ, ਸਾਡੇ ਜਾਣ ਤੋਂ ਪਹਿਲਾਂ ਇਹ ਜਾ ਚੁੱਕੇ ਸੀਗੇ, ਜਾ ਚੁੱਕੇ ਸੀ। ਤੇ ਅਸੀਂ ਫਿਰ ਉੱਥੋਂ ਵੈਰੀਫਾਈ ਕੀਤਾ, ਪਤਾ ਕੀਤਾ ਕਿੱਦਾਂ ਕਿੱਦਾਂ ਹੋਈ ਆ। ਇਹ ਜਿਹੜਾ ਮੋਟਰਸਾਈਕਲ ਸਾਹਿਲ ਕੁਮਾਰ ਚਲਾ ਰਿਹਾ ਸੀ, ਸਬਜ਼ੀ ਮੰਡੀ ਵੱਲੋਂ ਬੜੀ ਫਾਸਟ ਤੇਜ਼ ਆ ਰਿਹਾ ਸੀਗਾ ਤੇ ਮੂਹਰੇ ਮਾਂ ਔਰ ਬੇਟਾ ਅਹ, ਸਕੂਟਰੀ ਤੇ ਆ ਰਿਹਾ ਸੀ। ਉਹ ਇੰਨੀ ਫਾਸਟ ਜ਼ੋਰਾਂ ਵਿੱਚ ਉਹਨਾਂ ਦੇ ਟਕਰਾਇਆ ਕਿ ਉਹ ਬਹੁਤ ਗੰਭੀਰ ਜ਼ਖਮੀ ਹੋ ਗਿਆ। ਦੋਨੇ ਤਰ੍ਹਾਂ ਬੜੀਆਂ ਇਜ਼ੈਂਟ ਹੋ ਗਈਆਂ।
ਇੱਕ ਫਿਰ ਮਾਂ ਤੇ ਬੇਟੇ ਨੂੰ ਉਹਨਾਂ ਦੇ ਘਰਦਿਆਂ ਨੇ ਸਿਵਲ ਹਸਪਤਾਲ ਦਾਖਲ ਕਰਾਇਆ। ਜਿਹੜਾ ਸਾਹਿਲ ਸੀ ਮੋਟਰਸਾਈਕਲ ਸਵਾਰ, ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਫਿਰ ਅਸੀਂ ਵੀ ਸਿਵਲ ਉੱਥੇ ਸਿਵਲ ਹਸਪਤਾਲ ਪਹੁੰਚੇ। ਉੱਥੇ ਡਾਕਟਰ ਸਾਹਿਬ ਨੇ ਬਿਆਨ ਦੇਣ ਦੇ ਕਾਬਲ ਨਹੀਂ ਦੱਸਿਆ, ਇਹਨਾਂ ਨੂੰ ਫਿੱਟ ਨਹੀਂ ਦੱਸਿਆ। ਫਿਰ ਜੋ ਇਹਨਾਂ ਦੀ ਲੜਕੀ ਸੀ, ਬੇਟੇ ਦੀ ਮਾ- ਮਾਤਾ ਜੀ ਸੀਗੇ, ਉਹ ਲੁਧਿਆਣੇ ਸ਼ਿਫਟ ਹੋ ਗਏ, ਡੀਐਮਸੀ ਭੇਜ ਦਿੱਤੇ ਸੀ ਤੇ ਬੇਟਾ ਇੱਥੇ ਸਿਵਲ ਹਸਪਤਾਲ ਸੀਗਾ। ਫਿਰ ਅਸੀਂ ਸਿਵਲ ਹਸਪਤਾਲ ਆਏ। ਸਿਵਲ ਹਸਪਤਾਲ ਆ ਕੇ ਸਾਹਿਲ ਦੇ ਵਾਲੇ ਡਾਕਟਰ ਸਾਹਿਬ ਤੋਂ ਰਾਏ ਲਈ। ਡਾਕਟਰ ਸਾਹਿਬ ਨੇ ਉਹਨੂੰ ਵੀ ਬਿਆਨ ਦੇਣ ਦੇ ਫਿੱਟ ਨਹੀਂ ਦੱਸਿਆ। ਉਹਦੀ ਲੱਤਾਂ ਫ੍ਰੈਕਚਰ ਹੋ ਚੁੱਕੀਆਂ ਸੀ ਤੇ ਫਿਰ ਉਹਦੇ ਵੀ ਮੂੰਹ ਤੇ ਕਾਫੀ ਸੱਟ ਚੋਟ ਲੱਗੀ ਤੇ ਜਿਹੜੇ ਦੋਨੇ ਵਹੀਕਲ ਸੀਗੇ, ਉਹ ਮੈਂ ਦੋਨੇ ਕਬਜ਼ਾ ਪੁਲਿਸ ਵਿੱਚ ਮੌਕੇ ਤੇ ਰਾਤ ਲੈ ਲਏ ਸੀਗੇ ਤੇ ਲੈ ਗਿਆ ਸੀਗਾ। ਤੇ ਫਿਰ ਜੋ ਲੜਕਾ ਸਾਹਿਲ ਹੈ, ਉਹ ਬਾਅਦ ਵਿੱਚ ਪੀਜੀਆਈ ਰੈਫਰ ਕਰ ਦਿੱਤਾ ਗਿਆ। ਇਹ ਗੱਲ।
ਤੇ ਜਿਹੜੇ ਇਹ ਅਹ, ਸਾਹਿਲ ਹੈ, ਉਹ ਕਿੱਥੇ ਦਾ ਰਹਿਣ ਵਾਲਾ ਤੇ ਕੋਈ ਕੰਮ ਕਰਦਾ?
ਉਹ ਪੁਰਹੀਨਾ ਦਾ ਰਹਿਣ ਵਾਲਾ ਹੈ, ਇੱਕੀ ਸਾਲ ਉਹਦੀ ਉਮਰ ਹੈ।
ਤੇ ਇਹ ਦੋਨੇ ਜਿਹਨਾਂ ਦੀ ਡੈਥ ਹੋਈ ਹੈ?
ਤੇ ਇਹਨਾਂ ਦੀ ਇਹ ਕੈਨੇਡਾ ਦੇ ਬੋਰਨ ਹੈ, ਕੈਨੇਡਾ ਦੇ ਵਿੱਚ ਰਹਿੰਦੇ ਸੀ ਤੇ ਆਪਣੀ ਮਾਤਾ ਦੇ ਨਾਲ ਹਫ਼ਤਾ ਕੁ ਪਹਿਲਾਂ ਹੀ ਆਪਣੇ ਮਾਮਾ ਜੀ ਨੂੰ ਮਿਲਣ ਆਏ ਸੀ ਤੇ ਸਕੀਮ ਨੰਬਰ ਦੋ। ਹਾਂਜੀ, ਤੇ ਉੱਥੇ ਸਕੂਟਰ ਲੈ ਕੇ ਆ ਗਿਆ ਤੇ ਆਉਂਦੇ ਐਕਸੀਡੈਂਟ ਹੋ ਗਿਆ ਜੀ।
ਭਾਜੀ, ਕਿਆ ਨਾਮ ਹੈ ਆਪਣਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਕਿ- ਕਿਹੜੀ ਜਗ੍ਹਾ ਦੁਕਾਨ ਆ ਆਪਣੀ?
ਆਹ ਨਾਲ ਹੀ ਹੈ ਜੀ ਸਾਹਮਣੇ ਦਿੱਲੀ ਫਰਨੀਚਰ।
ਠੀਕ ਆ ਜੀ। ਇਹ ਰਾਤੇ ਇੱਕ ਐਕਸੀਡੈਂਟ ਹੋਇਆ ਜੀ ਬੜਾ ਖਤਰਨਾਕ ਤੇ ਮੌਤਾਂ ਵੀ ਹੋਈਆਂ ਹਾਦਸੇ ਦੇ ਵਿੱਚ। ਕੀ ਤ- ਤ- ਤੁਹਾਡੇ ਸਾਹਮਣੇ ਹੋਇਆ ਸੀਗਾ ਜੀ ਹਾਦਸਾ?
ਨਹੀਂ ਜੀ, ਅਸੀਂ ਅੰਦਰ ਬੈਠੇ ਸੀ, ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ 'ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿੱਗੇ ਪਏ ਸੀ, ਦੋ ਗੱਡੀਆਂ ਸੀਗੀਆਂ। ਤੇ ਅਸੀਂ ਦੌੜ ਕੇ, ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ, ਦੋ ਜੈਂਟ ਸੀਗੇ, ਇੱਕ ਇੱਕ ਲੜਕਾ ਸੀਗਾ ਵੀਹ ਕੁ ਸਾਲ ਦਾ, ਇੱਕ ਬੰਦਾ ਹੋਰ ਸੀਗਾ। ਤੇ ਬਹੁਤ ਬੁਰੀ ਤਰ੍ਹਾਂ ਨਾਲ ਮਤਲਬ ਉਹਨਾਂ ਦੇ ਖੂਨੋ ਖੂਨ ਹੋਏ ਪਏ ਸੀ, ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਥੇ ਵੱਜੇ ਆ ਜੀ ਆ ਕੇ। ਹੁਣ ਰੱਬ ਜਾਣਦਾ ਕਿ ਪਤਾ ਨਹੀਂ ਆਪਸ 'ਚ ਕਿੱਦਾਂ ਵੱਜੇ ਕਿਤੇ, ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ, ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ, ਉਹ ਆ ਕੇ ਐਕਟਿਵਾ 'ਚ ਆਪਸ ਦੇ ਵਿੱਚ ਵੱਜੇ ਆ।
ਹੋਈ ਆਪਸ ਦੇ ਵਿੱਚ ਟੱਕਰ ਹੈ ਨਾ ਜੀ, ਸਕੂ- ਇਹ ਮੋਟਰਸਾਈਕਲ ਤੇ ਐਕਟਿਵਾ ਦੀ।
ਮੋਟਰਸਾਈਕਲ ਤੇ ਐਕਟਿਵਾ ਵੱਜੇ ਆ।
ਠੀਕ ਹੈ ਜੀ। ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ, ਲੋਕਲ ਸੀਗੇ ਕਿ ਬਾਹਰਲੇ?
ਹਾਂਜੀ, ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ ਦੋ ਨੰਬਰ ਸਕੀਮ ਚਾਰ ਸੌ ਅਠੱਤੀ ਨੰਬਰ ਕੋਠੀ 'ਚ ਰਹਿੰਦੇ। ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ ਤੇ ਉਹ ਬਸ ਉਹ ਇੱਥੋਂ ਜਿਹੜਾ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇੱਧਰੋਂ ਨਿਕਲੇ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਸਪੀਡ ਫਾਸਟ ਸੀ ਉਹਦੀ, ਉਹ ਆਪਸ 'ਚ ਵੱਜੇ ਤੇ ਐਕਸੀਡੈਂਟ ਹੋਇਆ ਹੈ।
ਤੇ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹਾਦਸੇ?
ਮੌਕੇ ਤਿੰਨੇ ਬੰਦੇ ਪੂਰੇ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ?
ਇਹ ਤਕਰੀਬਨ ਅੱਠ ਸਵਾ ਅੱਠ ਵਜੇ ਦੀ ਗੱਲ ਆ ਜੀ।
ਠੀਕ ਹੈ। ਇਹ ਕਹਿੰਦੇ ਕਿ ਐਂਬੂਲੈਂਸਾਂ ਨੂੰ ਬਹੁਤ ਫੋਨ ਕੀਤੇ, ਮੌਕੇ ਤੇ ਕੋਈ ਆਇਆ ਨਹੀਂ।
ਬਹੁਤ ਜੀ, ਐਂਬੂਲੈਂਸ ਨੂੰ, ਕੰਟਰੋਲ ਰੂਮ ਨੂੰ ਫੋਨ ਕੀਤਾ, ਉਹਨਾਂ ਨੂੰ ਵੀ, ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ, ਚੱਕ ਕੇ ਲੈ ਗਏ, ਠੀਕ ਹੈ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਉਂਦੇ ਹਾਂ ਜਾਂ ਅਸੀਂ ਕੋਈ ਦੇਖਦੇ ਹਾਂ। ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ। ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜ੍ਹਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ।
ਕਿੰਨੇ ਕੁ ਵਜੇ ਦੀ ਰਾਤ ਗੱਲ ਹੈ?
ਇਹ ਅੱਠ ਸਵਾ ਅੱਠ ਵਜੇ ਦੇ ਵਿੱਚ ਹੋਇਆ ਜੀ।
ਹਾਂਜੀ ਅ, ਸਰ, ਇੱਕ ਅ, ਬੀਤੀ ਦੇਰ ਰਾਤ ਰਹੀਮਪੁਰ ਨਜ਼ਦੀਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਅ, ਕਹਿੰਦੇ ਦੋ ਮੌਤਾਂ ਹੋਈਆਂ। ਕੀ ਪੂਰਾ ਮੈਟਰ ਸੀਗਾ?
ਇਹ ਕੱਲ੍ਹ ਸ਼ਾਮ ਸਾਢੇ ਸੱਤ ਅੱਠ ਵਜੇ ਦੇ ਵਿਚਕਾਰ ਟੈਲੀਫੋਨ ਆਇਆ ਕਿ Bajwa petrol pump Rahimpur road 'ਤੇ ਐਕਸੀਡੈਂਟ ਹੋਇਆ। ਅਸੀਂ ਮੌਕੇ 'ਤੇ ਪਹੁੰਚੇ, ਇੱਕ ਮੋਟਰਸਾਈਕਲ ਸਾਹਿਲ ਕੁਮਾਰ ਨਾਂ ਦਾ ਨੌਜਵਾਨ ਜਿਹੜਾ ਸੀ ਰਹੀਮਪੁਰ ਮੰਡੀ ਵੱਲੋਂ ਆ ਰਿਹਾ ਸੀ ਅਤੇ ਮੂਹਰਿਓਂ ਸਕੀਮ ਨੰਬਰ ਦੋ 'ਚੋਂ ਬੇ ਇੱਕ ਬੇਟਾ ਅਤੇ ਉਹਨਾਂ ਦੀ ਮਾਤਾ ਐਕਟਿਵਾ 'ਤੇ ਆਏ ਆ ਰਿਹਾ ਸੀ। ਉਹ ਮੋਟਰਸਾਈਕਲ ਨੇ ਬਹੁਤ ਤੇਜ਼ੀ ਰਫ਼ਤਾਰ ਸੀ ਅਤੇ ਉਹ ਐਕਟਿਵਾ ਦੇ ਵਿੱਚ ਵੱਜਾ, ਜਿਹਦੇ ਨਾਲ ਦੋਨਾਂ ਦੇ ਬਹੁਤ ਹੀ ਸੱਟਾਂ ਲੱਗੀਆਂ ਦੋਨਾਂ ਤਰ੍ਹਾਂ ਦੇ, ਜਿਹਦੇ ਵਿੱਚ ਉਹ ਬੇਟਾ ਰਣੀਸ਼ ਰੰਧਾਵਾ ਅਤੇ ਉਸਦੀ ਮਾਤਾ ਨਿਸ਼ਾ ਰੰਧਾਵਾ, ਉਹਨਾਂ ਨੂੰ ਗੱਡੀ ਦਾ ਇੰਤਜ਼ਾਮ ਕਰਕੇ ਭੇਜਿਆ ਜੀ ਸ਼ਿਵਮ ਹਸਪਤਾਲ, ਅਤੇ ਉਹ ਜਿਹੜਾ ਅ- ਸਾਹਿਲ ਸੀ ਉਹਨੂੰ ਸਿਵਲ ਹਸਪਤਾਲ ਭੇਜਿਆ। ਫਿਰ ਉਹ ਤੋਂ ਬਾਅਦ ਮੁੜ ਕੇ ਉਹਨਾਂ ਦੇ ਜਿਹੜੇ ਬਾਈਕ ਸੀ ਉਹ ਕਬਜ਼ੇ ਪੁਲਿਸ ਵਿੱਚ ਲੈ ਲਏ ਅਤੇ ਫਿਰ ਹਸਪਤਾਲ ਪਹੁੰਚੇ। ਹਸਪਤਾਲ ਪਹੁੰਚ ਕੇ ਪਤਾ ਕਰਾਇਆ ਅਤੇ ਡਾਕਟਰਾਂ ਨੇ ਦੋਨਾਂ ਨੂੰ ਬਿਆਨ ਦੇਣ ਦੇ ਅਨਫਿੱਟ ਲਿਖਤਾ ਅਤੇ ਜੋ ਬੇਟਾ ਸੀ ਬਹੁਤ ਇੱਥੇ ਅ, ਸ਼ਿਵਮ ਹਸਪਤਾਲ ਦੇ ਵਿੱਚ ਹੀ ਡੈਥ ਹੋ ਗਈ ਅਤੇ ਜਿਹੜੀ ਉਹਦੀ ਮਦਰ ਸੀ ਉਹਨੂੰ ਰੈਫਰ ਕਰ ਦਿੱਤਾ ਲੁਧਿਆਣੇ ਦਾ ਡੀ ਐਮ ਸੀ ਦਾ, ਅਤੇ ਉਹਨਾਂ ਦੀ ਹੁਣ ਦੇਰ ਰਾਤ ਉਹਨਾਂ ਦੀ ਵੀ ਡੈਥ ਹੋ ਗਈ ਆ। ਉਹ ਵੀ ਉੱਥੇ ਡੈੱਡ ਬੋਡੀ ਕਲੈਕਟ ਕਰਕੇ ਆ ਰਹੇ ਨੇ ਪੁਲਿਸ ਮੁਲਾਜ਼ਮ ਆਪਣੇ। ਅਤੇ ਦੂਸਰਾ ਸਾਹਿਲ ਜਿਹੜਾ ਸੀ ਉਹਨੂੰ ਇੱਥੋਂ ਸਿਵਲ ਹਸਪਤਾਲ ਤੋਂ ਰੈਫਰ ਕਰ ਦਿੱਤਾ ਜੀ ਪੀ ਜੀ ਆਈ ਦਾ। ਉਹਦੇ ਵੀ ਬਹੁਤ ਸੱਟਾਂ ਲੱਗੀਆਂ, ਲੱਤਾਂ ਫ੍ਰੈਕਚਰ ਹੋ ਗਈਆਂ। ਉਹ ਬੜੀ ਤੇਜ਼ੀ ਰਫ਼ਤਾਰ ਦੇ ਵਿੱਚ ਚਲਾਉਂਦਾ ਸੀ ਅਤੇ ਜਿਹਨੇ ਇੰਜਰਡ ਦੋਨੇ ਤਰ੍ਹਾਂ ਹੋ ਗਏ ਆ ਜੀ।
ਇਹ ਜਿਹੜਾ ਜ਼ਖਮੀ ਨੌਜਵਾਨ ਹੈ ਜੀ, ਇਹ ਕਿੱਥੋਂ ਦਾ ਰਹਿਣ ਵਾਲਾ ਤੇ ਉਹਦੀ ਉਮਰ ਕਿੰਨੀ ਕੁ ਹੈ ਜੀ?
ਇਹ ਉਹਦੀ ਉਮਰ ਵੀ ਕੋਈ ਇੱਕੀ ਕੁ ਸਾਲ ਦੀ ਹੈਗੀ ਆ। ਸਾਹਿਲ ਨਾਂ ਦਾ ਨੌਜਵਾਨ ਸੀਗਾ, ਆਪਣੇ ਪਿੰਡ ਪੋਰੀਰਾਂ ਦਾ ਜੀ ਉਹ।
ਠੀਕ ਹੈ ਜੀ। ਇੱਕ ਉਹ ਜਿਹੜੇ ਮਾਂ ਪੁੱਤ ਦੱਸੇ ਜਾ ਰਹੇ ਕਿ ਉਹ ਨੌਜਵਾਨ ਜਿਹੜਾ ਉਹ, ਅਹ, ਵਿਦੇਸ਼ ਦੀ ਧਰਤੀ ਉੱ- ਅਹ, ਧਰਤੀ ਤੋਂ ਆਇਆ ਹੋਇਆ ਜੀ।
ਹਾਂਜੀ ਹਾਂਜੀ ਉਹ ਕੈਨੇਡਾ ਤੋਂ ਆਪਣੇ ਆਏ ਸੀ ਇੱਥੇ ਮਿਲਣ, ਉਹਦੇ ਮਾਮਾ ਜੀ ਰਹਿੰਦੇ ਨੇ ਇੱਥੇ ਸਕੀਮ ਨੰਬਰ ਦੋ 'ਚ, ਅਤੇ ਉਹਨਾਂ ਨੂੰ ਮਿਲਣ ਆਏ ਸੀ ਉਹ। ਉਹਨਾਂ ਨੂੰ ਮਿਲ ਕੇ ਸਾਰਾ ਪਰਿਵਾਰ ਖੜ੍ਹਾ ਸੀ ਅਤੇ ਉਹ ਸਕੂਟਰ 'ਤੇ ਗੇੜਾ ਲਾਉਣ ਗਏ ਸੀ ਅਤੇ ਹੋਣੀ ਨੇ ਉਹਨਾਂ ਨੂੰ ਉੱਥੇ ਪੈਟਰੋਲ ਪੰਪ 'ਤੇ ਘੇਰ ਲਿਆ ਜੀ, ਉਹਨਾਂ ਦੀ ਡੈਥ ਹੋ ਗਈ।
ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ ਜੀ?
ਹਾਂ, ਪਰਚਾ ਦਰਜ ਕਰਕੇ ਪੋਸਟਮਾਰਟਮ ਕਰਾਇਆ ਜਾਊਗਾ ਜੀ ਦੋਨਾਂ ਦਾ। ਹਾਂਜੀ।